ਪਹਿਲਾਂ ਚੱਲੀਏ ਜੀ ਆਪਾਂ ਕਬੂਤਰਾਂ ਵੱਲ ਨੂੰ, ਪਾਣੀ ਪੂਣੀ ਬਦਲੀਏ, ਦਾਣੇ ਪਏ ਨੇ। ਐ ਨਿਰਭੈ ਸਿੰਘ ਲੱਗਿਆ ਹੋਇਆ,
ਕਰ ਇਹਨੂੰ ਇੱਧਰ ਹੱਥ ਨਾਲ ਮਾੜੀ ਜਿਹਾ। ਆਇਆ ਨੂਰੀ, ਅੜ ਜਾ।
ਕੈਂਚੀ ਲੈ ਆਏ ਪਹਿਲਾਂ ਵੀ ਆਪਾਂ। ਆਪਾਂ ਕਰਨੇ ਜੋੜੇ ਕੱਟ, ਸਾਰੇ ਉੜੀ ਜਾਂਦੇ ਨੇ ਫਿਰ ਇਹ। ਪਾਣੀ ਪੂਣੀ ਬਦਲਤਾ, ਦਾਣੇ ਕੱਲ੍ਹ ਵਾਲੇ ਪਏ ਨੇ ਹਲੇ, ਇਹ ਚੁੱਕਣਗੇ, ਹਲੇ ਦਾਣੇ ਨਹੀਂ ਪਾਉਣੇ। ਤੇ ਭਾਊ ਸਿੰਘ ਨਹੀਂ ਨਲਾ ਰਹੇ ਆ ਨੂਰੀ ਨੂੰ। ਭਾਊ ਡਰ ਕੇ ਕਾਹਤੇ ਬਹਿਣਾ ਓਏ?
ਲੱਤ ਚੱਕ ਲਈ ਆ।
ਕੋਈ ਨਾ, ਲੱਤ ਇੱਕ ਦਿਨ ਤਾਂ ਚੱਕਣੀ ਚੱਕਣੀ ਐ ਨੇ। ਹੈਂ, ਇੱਧਰ ਤਾਂ ਨਹੀਂ ਮਾਰੂ ਨੂਰੀ? ਠੀਕ ਹੈ ਇਹ ਨੂਰੀ, ਪੈਰ ਤਾਂ ਮਿਲਾ ਲੈਂਦੀ ਐ। ਪਹਿਲਾਂ ਖੋਲਦੀ ਐ ਬਾਈ ਕਬੂਤਰਾਂ ਨੂੰ, ਪਾਣੀ ਪੂਣੀ ਪੀ ਲੈਣਗੇ। ਕੱਟ ਕਰ ਕਰਕੇ ਅੱਜ ਬਾਹਰ ਛੱਡਣੇ ਨੇ ਆਪਾਂ ਨੇ। ਬਾਹਰ ਛੱਡਣੇ ਘੱਟੋ ਘੱਟ ਤਿੰਨ ਚਾਰ ਮਹੀਨੇ ਬਾਅਦ। ਆ ਬੱਚਾ ਦੇਖ ਲਓ ਕਿਵੇਂ ਲਿਬੜਿਆ ਈ ਯਾਰ, ਬਹੁਤ ਗੁੱਸਾ ਚੜਾਉਂਦਾ। ਆਂਡਾ ਰੱਖ ਲਿਆ ਵੀਰੇ
ਉਹਨੇ ਰੱਖਿਆ ਹੋਣਾ ਕਾਸਰੀ ਨੇ।
ਨਾ ਲਾਲ ਚੀਨੀ ਨੇ।
ਹਾਂ, ਉਹਨੇ ਲਾਤੀ।
ਹਾਂ, ਆਹ ਦੇਖੋ ਟੋਕਰੀ 'ਚ। ਤੁਹਾਨੂੰ ਬਹੁਤ ਬਹੁਤ ਵਧਾਈਆਂ, ਆਂਡਾ ਰੱਖ ਲਿਆ ਹੈ। ਚਲੋ ਓਕੇ ਰਿਪੋਰਟ ਹੈ। ਪਹਿਲਾਂ ਜੈਸੇ ਇਹਨਾਂ ਨੂੰ ਪਾਣੀ ਪੂਣੀ ਪੀ ਲੈਣ ਦੇ, ਫਿਰ ਕੱਟ ਕਰਦੇ ਆ, ਠੀਕ ਹੈ। ਕੱਟ ਕਰਕੇ ਬਾਈ ਅੱਜ ਬਾਹਰ ਛੱਡਣੇ ਨੇ ਸਾਰੇ। ਆ ਜਾ ਆ ਜਾ ਆ ਜਾ, ਬਾਹਰ ਆ ਜਾ।
ਐਤਕੀ ਆਂਡਾ ਬੜਾ ਹੈ।
ਉਹ ਖੋਲ ਦੇ ਗੇਟ ਸਾਲਾ ਕੁੱਤਾ।
ਅੱਛਾ, ਕੱਟ ਨਹੀਂ ਕਰਨੇ।
ਨਹੀਂ ਆਏਂ ਕਰ ਫਿਰ, ਚੱਲ ਇਹਨਾਂ ਨੂੰ ਪਹਿਲਾਂ ਪਾਣੀ ਪੂਣੀ ਪੀ ਲੈਣ ਦੇ। ਲਓ ਵੀ ਮਿੱਤਰੋ, ਕਰੀਏ ਪਹਿਲਾਂ ਪਹਿਲਾ ਕਬੂਤਰ ਕੱਟਾ। ਕੰਨੀ ਆ ਰਹੀ ਹੈ, ਆਹ ਕਰ ਦਿੰਨੇ ਆ, ਠੀਕ ਹੈ, ਓਕੇ।
ਹਾਂ ਜੀ।
ਚੱਲ ਉਧਰ ਲਿਆ ਹੁਣ, ਇੱਧਰ ਤਾਂ ਕੱਟੇ ਆ, ਛੱਡ ਦੇ ਇੱਧਰ ਬਾਹਰ ਇਹਨੂੰ। ਓਕੇ ਰਿਪੋਰਟ। ਚੱਲ ਇੱਧਰ ਹੀ ਰਹਿ। ਉਹ ਲੈ ਅੰਦਰ ਵੜੀ ਜਾਣਾ ਜੱਸੇ ਏਕਣ ਤੇ ਇਹਨਾਂ ਨੇ। ਚਲੋ ਬਈ ਪਹਿਲਾਂ ਕਰੀਏ ਕੱਟ ਕਬੂਤਰਾਂ ਨੂੰ, ਉਹਦੇ ਬਾਅਦ ਫਿਰ ਇਹਨਾਂ ਨੂੰ ਛੱਡਾਂਗੇ ਬਾਹਰ। ਬਾਹਰ ਛੱਡਿਆਂ ਨੂੰ ਵੀ ਤਿੰਨ ਚਾਰ ਮਹੀਨੇ ਹੋ ਗਏ। ਫੜ ਜੱਸੇ, ਆਹ ਤਾਂ ਕਰਤੀ ਬਈ ਕਬੂਤਰੀ ਕੱਟ ਤੇ ਪੈਰ ਵੀ ਇਹਦੇ ਸਾਫ਼ ਕਰਤੇ। ਹੁਣ ਆ ਇਹਦੇ ਨਾਲ ਦਾ ਕਬੂਤਰ ਕਰਨਾ ਕੱਟ ਤੇ ਪੈਰ ਪੂਰ ਵੀ ਸਾਰਿਆਂ ਦੇ ਸਾਫ਼ ਕਰ ਕਰ ਛੱਡਾਂਗੇ ਜੱਸੇ, ਠੀਕ ਹੈ, ਐਨ ਤਸੱਲੀਆਂ ਨਾਲ।
ਠੀਕ ਹੈ ਜੀ।
ਇਹਨੂੰ ਹੁਣ ਬਾਹਰ ਛੱਡਣਾ ਕਿ ਹਾਲੇ ਅੰਦਰ ਹੀ ਛੱਡ ਲਈਏ?
ਹਾਂ ਜੀ। ਇੱਥੇ ਹੀ ਛੱਡ ਲਓ ਹਲੇ ਬਾਹਰ ਅੰਦਰ ਹੀ।
ਅੰਦਰ ਫੇਰ ਇਹਨੇ ਆ ਹੀ ਜਾਣਾ। ਚਲੋ ਚਲੋ ਕੋਈ ਨਹੀਂ, ਕਰਦੇ ਆ ਬਾਈ ਕੱਟ ਪਹਿਲਾਂ।
ਆਪਾਂ ਅੰਦਰ ਵੜ ਜਾਂਦੇ ਆ ਖੁੱਡੇ ਜੀ।
ਦੇਖੋ ਬਾਈ ਖੰਭੇ ਖੰਭ ਹੋ ਗਏ, ਲੈ ਲੈ। ਤੇ ਉਹ ਦੋ ਕੱਟ ਕਰਨੀ, ਜਿਹੜਾ ਉਹ ਜਿਹੜਾ ਨਵਾਂ ਫੜਿਆ ਤੇ ਇੱਕ ਕਲਕੰਦ ਦਾ ਬੱਚਾ, ਬਸ ਆਹ ਰਹਿ ਗਈ ਹੁਣ ਕੱਲ ਸਿਰੀ ਕੱਟ ਕਰਨੇ ਤੋਂ। ਇਹਨੂੰ ਕਰਦੇ ਆ ਬਾਈ ਕੱਟ, ਬਾਕੀ ਦਾ ਕੱਟ ਕਰਤੇ, ਇਹਨਾਂ ਨੂੰ ਬਾਹਰ ਛੱਡਾਂਗੇ ਅੱਜ, ਤੁਹਾਨੂੰ ਦਿਖਾਉਣੇ ਆ ਫਿਰ ਬਾਅਦ ਚ। ਤੇ ਹੱਥ ਧੋ ਕੇ ਆ ਗਏ ਬਾਈ, ਕਬੂਤਰ ਕਰਤੇ ਕੱਟ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ, ਹਾਲ ਚਾਲ ਵਧੀਆ ਸਭ ਦੇ? ਤੇ ਸਤਿ ਸ੍ਰੀ ਅਕਾਲ। ਲੇਟ ਬੁਲਾ ਹੋਈ ਅੱਜ, ਅਲਝ ਗਿਆ ਦਾ ਕੰਮ ਹਨਾ ਬਾਬੂ। ਹਾ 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 ਹੀਰੋ ਹਾਂ, ਕੌਣ ਬਣੇਗਾ ਕਰੋੜਪਤੀ?
ਆ ਹੋ ਬੜੂਆ।
ਹੁਣ ਖੋਲੀਏ ਇਹਨਾਂ ਨੂੰ ਜੱਸੇ?
ਹਾਂ ਜੀ।
ਖੋਲ ਫੇਰ ਕੁੰਡਾ ਇਹਨਾਂ ਦਾ। ਕਿੰਨੇ ਮਹੀਨੇ ਮਗਰੋਂ ਖੋਲਣ ਲੱਗੀਆਂ? ਤਿੰਨ ਚਾਰ ਮਹੀਨੇ ਮਗਰੋਂ।
ਤਿੰਨ ਚਾਰ ਮਹੀਨੇ ਹੋ ਗਏ।
ਦੇਖਦੇ ਹੁਣ ਭੱਜ ਭੱਜ ਨਿਕਲਣਗੇ।
ਨਹੀਂ ਡਰਨਾ ਇੱਕ ਵਾਰ ਨੂੰ ਇਹ ਹੱਥ ਤੋਂ ਵੀ ਨਹੀਂ।
ਨਹੀਂ ਡਰਦੀ।
ਆਜੋ।
ਦੇਖਦੇ ਆਉਂਦੇ ਨਹੀਂ ਹਲੇ ਬਈ।
ਚਲੋ ਬਾਹਰ।
ਮੈਨੂੰ ਲੱਗਦਾ ਗੇਟੇ ਭੁੱਲ ਗਏ ਜੱਸੇ ਇਹ।
ਹਾਂ ਜੀ।
ਆਜੋ ਆਜੋ।
ਆਓ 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 ਆਓ।
ਲੈ ਇਹ ਅੰਦਰ ਨੂੰ ਚਲੇ ਗਏ।
ਸਾਖੀ ਆਊ ਜੀ, ਆਊ ਪਹਿਲਾਂ।
ਹਾਂ, ਸ਼ਾਖੀ ਆਉਂਦੀ ਹੁੰਦੀ ਹੈ, ਉਹ ਵੀ ਅੰਦਰ ਗਈ।
ਉਹ ਵੀ ਗਈ।
ਲੈ ਤੇ ਇੱਥੇ ਵਜ੍ਹਾ ਨਹੀਂ ਫੜ ਹੁੰਦਾ ਜੱਸੇ ਇੱਕ। ਓਏ ਉਹ ਦੇਖੀ ਪੂੰਛ ਨਾ ਕੱਢਦੀ, ਪਹਿਲਾਂ ਇੱਕ ਦੀ ਕੱਢਤੀ ਤੈਂ।
ਤਾਂ ਹੀ ਤਾਂ ਫੜਦਾ ਨਹੀਂ ਹੈਗਾ ਜੀ।
ਲੈ ਬਹੁਤ ਚੁਸਤ ਆ ਬਈ ਗਲਗਾਨ ਤਾਂ ਵਜ੍ਹਾ। ਫੜ ਹੋ ਗਿਆ, ਫੜ ਹੋ ਗਿਆ। ਉਹ ਬਚੇ ਦੋ ਹੀ ਛੋਟੇ, ਬੰਦ ਕਰਦੇ ਦਵਾਈ ਦੇ ਕੇ ਇਹਨੂੰ ਵੀ ਗੋਲੀ ਦੇਣੀ ਹੈ। ਲਿਆ ਕਰਾਂ, ਖੋਲ ਦੇ ਕੁੰਡਾ ਯਾਰ, ਆ ਜਾਣ ਬਾਹਰ।
ਹਾਂ, ਇਹ ਆਉਂਦੇ ਹੀ ਨਹੀਂ ਹੈ।
ਦੇਖਦੇ ਆ ਅੱਜ ਮੌਕਾ ਇਹਨਾਂ ਕੋਲ ਬਾਹਰ ਆਉਣ ਦਾ। ਲਿਆ ਖੜ ਜੋ, ਦਈਏ ਦਵਾਈ ਇਹਨੂੰ ਪਹਿਲਾਂ। ਇੱਕ ਕਬੂਤਰੀ ਬਾਹਰ ਆ ਗਈ ਬਈ, ਇਹ ਫੇਰ ਜਾਊ ਅੰਦਰ ਮੈਨੂੰ ਲੱਗਦਾ।
ਆ ਬਾਲਟੀ ਮਾਰ ਦੇਣਾ ਮੈਂ। ਉਹ ਚੁੰਨੀ ਜੀ ਧੋ ਦੇ।
ਇਹ ਨਾਲ ਦਾ ਕਬੂਤਰ ਵੀ ਆ ਰਿਹਾ ਬਾਹਰ ਨੂੰ।
ਕਿੱਥੇ ਜੀ? ਆਹ ਉੱਥੇ ਪਈ ਆ।
ਬਚੇ ਆਹ ਉਠਾ ਤੇ ਤਿੰਨੇ ਛੋਟੇ ਜਾਲ 'ਚ ਲੜ ਰਹੇ ਨੇ ਬਾਹਰ।
ਐ ਨਹੀਂ।
ਜੱਸਾ ਵਾੜਿਆ ਬਾਈ ਅੰਦਰ, ਜੱਸਾ ਕੱਢ ਕੇ ਲਿਆਊਗਾ ਹੁਣ ਕਬੂਤਰਾਂ ਨੂੰ।
ਚਲੋ ਅੰਦਰ ਬਾਹਰ।
ਨੂਰੀ ਚਮਕ ਗਈ ਪੂਰੀ, ਬਾਕੀ ਸੁੱਕੇ ਦੇ ਪਤਾ ਲੱਗੂ। ਆ ਜਾਂਦਾ ਨੂਰੀ ਦਾ ਮਾਲਕ, ਨੂਰੀ ਦਾ ਓਨਰ। ਕੱਢ ਦੇ, ਕੱਢ ਦੇ ਬਾਹਰ ਛੇਤੀ।
ਚੱਲ ਚੱਲ ਚੱਲ। ਚਲੋ ਤੁਸੀਂ।
ਆ ਗਏ, ਆ ਗਏ, ਆ ਗਏ। ਬਸ ਠੀਕ ਹੈ, ਵੈਰੀ ਗੁੱਡ। ਆ ਵੀ ਆ ਗਿਆ।
ਕਿੰਨੇ ਰਹਿ ਗਏ ਹੁਣ, ਬਾਕੀ ਜਾਣਗੇ।
ਉਹ ਆ ਕੱਢ ਬਾਹਰ, ਬਾਕੀ ਕਿਵੇਂ ਜਾਣਗੇ?
ਕੱਢੇ ਤੇ
ਵੈਰੀ ਗੁੱਡ। ਕੱਢ ਦੇ, ਕੱਢ ਦੇ। ਲਓ ਵੀ ਕੱਢਤੇ ਬਾਹਰ ਅੱਜ। ਚਲੋ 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 ਚਲੋ। ਜੱਸੇ ਅੰਦਰ ਕਿੰਨੇ ਕੁ ਰਹਿ ਗਏ?
ਥੋੜੇ ਹੀ ਰਹਿ ਗਈ ਆ। ਹੈਗੇ ਆ।
ਆ ਜਾਓ ਵੀ ਆ ਜਾਓ। ਵੈਰੀ ਗੁੱਡ। ਆ ਰਹੇ ਨੇ ਹੁਣ ਬਾਹਰ ਨੂੰ ਆਪੇ। ਆ ਕਬੂਤਰ ਜਿਹੜਾ ਫੜਿਆ ਤਾਂ ਇਹ ਵੀ ਸਰ ਰੱਖਿਆ ਸੀ। ਦੇਖਦੇ ਆ ਉੱਡਦਾ ਤਾਂ ਨਹੀਂ। ਉੱਡਦਾ ਉੱਡ ਜਵੇ, ਨਹੀਂ ਉੱਡਦਾ ਨਾ ਉੜੇ, ਕੋਈ ਚੱਕਰ ਨਹੀਂ। ਆ ਖੁਸ਼ ਹੋ ਗਏ।
ਆ ਆ ਇਹ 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 ਨਹੀਂ ਨਹੀਂ ਨਹੀਂ, ਬਹਿ ਗਿਆ ਬਹਿ ਗਿਆ, ਇਹ ਆ ਬਹਿ ਗਿਆ।
ਚਲੋ ਉਹ ਵੀ ਵੇਖ।
ਗੁਲਾਬੀ ਵੀ ਸਰ ਰੱਖਿਆ ਹੋਇਆ ਬਾਈ ਅਸੀਂ। ਇਹ ਚੱਲ ਬਈ ਚੱਲ, ਇਹ ਵੀ ਨਹੀਂ ਕਿਤੇ ਜਾਂਦੇ। ਚੱਲ
ਬਾਹਰ ਤਾਂ ਆਂਡੇ ਵਾਲੀ ਕਬੂਤਰੀ ਰਹਿ ਗਈ ਅੰਦਰ।
ਆਂਡੇ ਵਾਲੀ ਵੀ ਕੱਢ ਦੇ।
ਕੱਢਦਾ।
ਹਾਂ, ਧੁੱਪ ਜੀ ਲੱਗ ਜੂ ਉਹਨੂੰ, ਬਾਹਰ ਖਾ ਪੀ ਲਊਗੀ। ਦਸ ਕੁ ਮਿੰਟੇ ਖੋਲਣੇ ਆ ਬਾਈ, ਫਿਰ ਬੰਦ ਕਰ ਦਾਂਗੇ ਇਹਨਾਂ ਨੂੰ। ਵਧੀਆ ਆਜ਼ਾਦੀ ਨਾਲ ਫਿਰਨਗੇ ਅੱਜ। ਨਹਾਉਣ ਲੱਗਿਆ ਤੂੰ ਕਿੰਨੇ ਸਾਲ ਮਗਰੋਂ? ਚੱਲ ਆ ਲਾ ਦੇ ਜਾਲ। ਐਂ ਕਰ ਜੱਸੇ, ਝਾੜੂ ਚੱਕ ਲੈ, ਜਾਲ 'ਚ ਝਾੜੂ ਵੀ ਮਾਰੇ ਦਈਏ ਹੁਣ ਇਹਨਾਂ ਨੂੰ ਘੁੰਮਣ ਦੋ ਬਾਈ। ਸਾਡੀ ਸਲਾਹ ਬਣ ਗਈ ਵੀ ਇਹਨਾਂ ਨੂੰ ਪਾਣੀ ਰੱਖ ਦਈਏ ਨਹਾਉਣ ਨੂੰ। ਆ ਕੁੰਡੀ ਸਾਫ਼ ਕਰਦਾ ਇਹਨੇ ਮੈਂ। ਗੁਰੀ ਬਾਲਟੀ ਪਾਣੀ ਦੀ ਭਰ ਕੇ ਲੈ ਕੇ ਆ ਉਧਰੋਂ, ਤਾਜੇ ਦੀ, ਤਾਜੇ ਪਾਣੀ ਦੀ ਭਰ ਲਿਆ ਬਾਲਟੀ, ਠੀਕ ਆ। ਮੈਂ ਇਹਨੇ ਆਹ ਪਾਣੀ ਪੂਣੀ ਡੋਲ ਕੇ ਸਾਫ਼ ਕਰਦਾ ਇਹਨੂੰ। ਦੇਖੋ ਤਾਂ ਬਾਈ ਐਨ ਕਰਤੀ ਸਾਫ਼। ਪਾਣੀ ਲਿਆਇਆ ਗੁਰੀ ਨਵਾਂ ਤਾਜ਼ਾ, ਆ ਵੀ ਕਰਨੀ ਆ ਸਾਫ਼, ਇਹ ਬਾਅਦ ਚੋਂ ਕਰਦੇ ਆ। ਤੇ ਹੁਣ ਆਪਾਂ ਇਹਨੂੰ ਚੱਕ ਕੇ ਲੈ ਜਾਂਦੇ ਆ ਉੱਥੇ। ਆਹ ਗੁਲਾਬੀ ਗੁਲਾਬੀ ਬੱਲੇ, ਵੈਰੀ ਗੁੱਡ। ਸਰਬਜੀਤ ਕੌਰ ਖੜੀ ਆ ਰਾਖੀ ਕਬੂਤਰਾਂ ਦੀ, ਤੇ ਜੱਸਾ ਸਿੰਘ ਅੰਦਰ ਕਰਨ ਲੱਗਿਆ ਖੁੱਡੇ ਦੀ ਸਫਾਈ। ਠੀਕ ਆ, ਇੱਥੇ ਰੱਖ ਕੇ ਆਪਾਂ ਪਾ ਦਿੰਨੇ ਆ ਪਾਣੀ ਇਹਨਾਂ ਨੂੰ ਇੱਥੇ। ਉਹ ਕਿਧਰੇ ਨਹੀਂ ਸਾਲਿਓ ਤੁਹਾਡੇ ਗੋਲੀ ਲੱਗਦੀ। ਗੁਰੀ ਪਾ ਇਹ ਚ ਪਾਣੀ। ਇਹ ਬਸ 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 ਨਾ ਪਾਏ ਦੇ, ਸਾਰੇ ਹੀ ਪਾ ਦੇ ਹੁਣ ਚੰਗੀ ਤਰ੍ਹਾਂ ਉੱਪਰ ਤੱਕੇ ਭਰ ਦੇ, ਕੋਈ ਨਾ ਡੁੱਲਦਾ ਡੁੱਲ ਜੂਗਾ। ਓਕੇ ਆ ਰਿਪੋਰਟ ਬਾਈ। ਹੁਣ ਗੁਰੀ ਇੱਕ ਅੱਧੀ ਇੱਟ ਦੇਖ ਆੜੀ ਸਾਫ਼ ਜੀ ਆ ਉਹ, ਉਹ ਰੋੜੇ ਜੇ ਪਏ ਆ, ਇੱਕ ਅੱਧੀ ਸਾਫ਼ ਜੀ ਲਾ ਆ ਲੈ। ਆ ਗਏ ਬਾਈ, ਨਹਾਉਣਾ ਕਰ ਦੇਣਗੇ ਸ਼ੁਰੂ ਹੁਣ। ਦੇਖੋ ਫਿਰ ਨਜ਼ਾਰਾ, ਨਾਲੇ ਪਾਣੀ ਪੀਣਗੇ ਨਾਲੇ ਨਹਾਉਣਗੇ। ਦੇਖੋ ਫਿਰ ਲਾਗੇ ਨਹਾਉਣ। ਓਕੇ ਆ ਰਿਪੋਰਟਾਂ
ਇੱਧਰ ਇਹਨਾਂ ਨੂੰ
ਲਾ ਰਹੇ। ਜੱਸੇ ਨੇ ਆਪਣਾ ਬਲੌਗ ਕੰਟੀਨਿਊ ਕਰਿਆ ਹੋਇਆ, ਇਹਦਾ ਵੀ ਕਰ ਲਓ ਵਿਚਾਰੇ ਦਾ ਚੈਨਲ ਸਬਸਕ੍ਰਾਈਬ ਕੋਈ।
ਭਰਤਾ ਨਲਾਉਣ ਨੂੰ। ਦੇਖੋ ਵੀ ਨਹਾ ਰਹੇ ਨੇ
ਦੇਖੋ ਯਾਰ
ਤੇ ਅੱਧੇ ਉਧਰ ਗੋਹਾ ਚੋਣ ਲੱਗੇ ਨੇ। ਵਧੀਆ ਇਹਨਾਂ ਨੂੰ ਗੋਹਾ ਜੂਨਾ ਜਾਨਾ ਨਿਕਲ ਜਾਂਦੀਆਂ ਨੇ ਸਾਰੀਆਂ। ਆਪਾਂ ਕਰੀਏ ਬਈ ਸਫਾਈ ਖੁੱਡੇ ਦੀ, ਫਿਰ ਬਾਅਦ ਵਿੱਚ ਰੇਤਾ ਪਾਉਣੀ।
ਜੱਸਾ ਡਿਸਟਰਬ ਕਰ ਰਿਹਾ ਸਾਨੂੰ। ਤੇ ਦੇਖੋ ਬਈ ਐਨ ਸਾਰੀ ਬੈਠ ਕੇ ਵਿੱਚ ਕੁਛ ਆ ਨਹਾ ਕੇ ਥੱਲੇ ਬੈਠ ਕੇ, ਇਹ ਨਹਾਉਣਗੇ, ਹੋਰ ਪਾਣੀ ਪਾ ਦਾਂਗੇ ਫਿਰ ਆਪਾਂ ਇਹਨਾਂ ਨੂੰ। ਬਾਕੀ ਉਹ ਉਧਰ ਦੌ ਲੱਗ ਗਿਆ ਉਹਨਾਂ ਦਾ ਗੋਹਾ ਖਾਣ ਤੇ। ਚੱਲ ਵਧੀਆ ਸਿਹਤ ਲਈ ਇਹਨਾਂ ਦੇ, ਤੰਦਰੁਸਤ ਰਹਿਣਗੇ।
ਆ ਕਿੱਥੇ ਸਿੱਟਾ ਜੀ?
ਤੇ ਜੱਸਾ ਕੂੜਾ ਇੱਥੇ ਵਿਚਾਲੇ ਨਾ ਸਿੱਟੀ ਹੁਣ ਇਹਨੂੰ।
ਉਹਦੇ ਪਰ ਸਿੱਟ।
ਹਾਂ ਉਹਦੇ ਪਰ ਸਾਈਡ ਜੀ ਤੇ ਸਿੱਟ ਲਾ। ਸਫਾਈ ਵੀ ਤੁਹਾਨੂੰ ਦਿਖਾ ਦਿੰਨੇ ਆ ਕਿਵੇਂ ਕਰ ਰਿਹਾ ਜੱਸਾ।
ਆਹ ਵੈਰੀ ਗੁੱਡ ਜੱਸੇ, ਕਲੀ ਪਈ ਆ ਆਪਣੇ ਕੋਲ ਨਾ, ਕਲੀ ਕੋਈ ਨਾ ਲਿਆ ਕੇ ਛੱਡਦੇ ਆ।
ਹਾਂ ਜੀ।
ਠੀਕ ਆ, ਬੈਠਣਾ ਹੀ ਹੈ, ਬੈਠ ਕੇ ਨਹਾਉਣਾ ਇਹਨਾਂ ਨੇ। ਨਹਾ ਲਓ ਨਹਾ ਲਓ। ਪਾਣੀ ਬਾਈ ਇਹਨਾਂ ਦਾ ਬਦਲਤਾ, ਦੇਖੋ ਐਨ ਤਾਜ਼ਾ ਫੇਰ ਪਾਤਾ, ਬਾਕੀ ਡੋਲਤਾ ਕਿਉਂਕਿ ਉਹ ਤਾਂ ਬਾਹਲਾ ਗੰਦਾ ਹੋ ਗਿਆ ਤਾ। ਆ ਜਿਨ੍ਹਾਂ ਦੇ ਰੰਗ ਲਾਏ ਹੋਏ ਇਹਨਾਂ ਦਾ ਰੰਗ ਰੁੰਗ ਜਿਹਾ ਘੁਲ ਗਿਆ ਤਾ ਉਹ ਚ ਗੁਲਾਬੀ ਕੁਝ, ਫਿਰ ਪੈਰਾਂ ਪੂਰਾਂ ਦਾ ਇਹਨਾਂ ਦੇ ਹੋ ਗਈ ਸਾਫ ਸਫਾਈ। ਪੈਰ ਦਿਖਾਉਣਾ ਤੁਹਾਨੂੰ ਮੈਂ ਨਹਾ ਕੇ, ਦੇਖੋ ਹੁਣ ਹੋ ਗਏ ਨਾ ਸਾਰਿਆਂ ਦੇ ਸਾਫ। ਪਹਿਲਾਂ ਜਿਨ੍ਹਾਂ ਦੇ ਗੰਦੇ ਹੋਏ ਪਏ ਤੇ। ਨੂਰੀ ਵੀ ਬਸ ਜਿਵੇਂ ਜਿਵੇਂ ਸੁੱਕ ਰਹੀ ਆ ਉਵੇਂ ਉਵੇਂ ਹੋ ਰਹੀ ਆ ਸੈੱਟ। ਜੋਬਨ ਸਿੰਘ ਪਤੰਗ ਚੜਾ ਰਿਹਾ। ਕਿੱਥੇ ਆ ਜੋਬਨ? ਆਹ ਲਾਈ ਫਿਰਦਾ ਪਤੰਗ, ਆਹ ਲੱਗਿਆ ਹੈ। ਤੇ ਜੱਸਾ ਗਮਲੇ ਜੇ ਅੰਦਰ ਰੱਖਣ ਲੱਗਿਆ, ਜਿਹੜੇ ਉੱਥੇ ਗਮਲੇ ਪਏ ਤੇ ਤੁਹਾਨੂੰ ਬਾਅਦ ਚੋਂ ਦਿਖਾਉਣਾ। ਤੇ ਹੁਣ ਜਾਲ ਦੀ ਸਫਾਈ ਕਰਨੀ ਹੈ। ਫੰਗ ਜੇ ਚੁੱਕ ਕੇ ਪਾ ਲਏ ਟੋਕਰੀ 'ਚ, ਕਿਉਂਕਿ ਅੰਦਰ ਸਿੱਟ ਦਾਂਗੇ, ਫਿਰ ਇਹ ਆਪਣੇ ਖਾਨੇ ਖੂਨਿਆਂ 'ਚ ਲੈ ਜਾਣਗੇ ਚੱਕ ਕੇ ਕਬੂਤਰ ਆਵੇ।
ਮੁੱਕ ਗਿਆ ਜੀ।
ਦਾਣਾ ਬਣਾ ਲਾਂਗੇ, ਦਾਣਾ ਵੀ ਬਣਾਉਣੇ ਵਾਲਾ ਬਾਈ, ਹੁਣ ਦਾਣਾ ਮੁੱਕ ਗਿਆ। ਤੇ ਜਾਲ ਦੀ ਸਫਾਈ ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ ਜਿੱਧਰੋਂ ਹੋ ਗਈ, ਆਹ ਦੇਖੋ ਕੂੜਾ ਕਿਵੇਂ ਨਿਕਲ ਰਿਹਾ। ਕੋਈ ਨਹੀਂ, ਰੇਤਾ ਇਹਨੂੰ ਧੁੱਪ 'ਚ ਪਾ ਲੈਂਦੇ ਆਪਾਂ, ਕਾਸੇ ਪਰ ਪਾ ਲੈਂਦੇ ਆ। ਰੇਤਾ ਲਿਆਂਦਾ ਬਾਈ ਐ ਟਿੱਬੇ ਵਾਲਾ, ਛਾਣ ਹੋਣਾ ਹੈ ਨਾ, ਛਾਣ ਦੇ ਛਾਣਨੇ ਨੂੰ ਹੈਗਾ ਕੁਝ
ਨਾਲੇ ਛਾਣ ਛਾਣ ਰੋੜੀਆਂ ਨੇ। ਉਹ ਛਾਣਨੀ ਨਾਲੇ ਛਾਣ ਦਿੰਦੇ ਆ।
ਜਾਂ ਲੈ ਕੇ ਆ ਫਿਰ ਕੋਈ, ਮੈਂ ਲੈ ਕੇ ਆਉਣਾ। ਉਹ ਥੈਲਾ ਉਹ ਪਿਆ, ਥੈਲੇ ਤੇ ਛਾਣਦੇ ਆ। ਰੇਤਾ ਤਾਂ ਬਾਈ ਛਾਣ ਲਿਆ, ਇੰਨਾ ਗੰਦ ਮੰਦ ਜਿਹਾ ਨਿਕਲ ਗਿਆ ਜੋ ਹੈ। ਕਿਆ ਕਹਿੰਦਾ ਰਣਵੀਰ ਸਿੰਘ ਆ ਗਿਆ। ਹਾਂ ਨਲਾਤੀ, ਇਹ ਤਾਂ ਮੈਂ ਕੱਦਾ ਦੱਸਤਾ, ਜਾਂ ਤਾਂ ਨਲਾਉਂਦੇ ਹੀ ਤੇ ਹਲੇ ਐ ਚਿੱਟੀ ਹੋ ਗਈ। ਤੇ ਆ ਵੀ ਸਾਫ ਸਫਾਈ ਹੋ ਗਈ। ਇਹਨਾਂ ਨੂੰ ਕਰਦੀ ਅੰਦਰ ਬੰਦੇ ਇਸੇ
ਹਲੇ ਫੇਰੀ ਜਾਣ ਦਾ ਮੈਂ ਤਾਂ ਕਿਹਾ।
ਫਰੀ ਜਾਣਦੀ ਏ। ਫਿਰ ਹੁਣ ਕਲੀ ਲੱਭ ਗਿਆ, ਕਲੀ ਇੱਥੇ ਪਈ ਏ ਇੱਧਰ ਕਿਤੇ।
ਨਾ ਉਰੋਂ ਕਬੂਤਰ ਫਿੱਟ ਕਰਤੇ ਸਾਰੇ ਕਬੂਤਰ।
ਤੇ ਚਲੋ ਬਈ ਕਲੀ ਰਲਾਉਨੇ ਹੈ। ਜੱਸੂ ਗਿਆ ਬਾਈ ਕਲੀ ਲੈਣ, ਇੰਨੇ ਜ਼ਿਆਦਾ ਨੂੰ ਰੇਤਾ ਸੁੱਕਦਾ। ਤੇ ਕਬੂਤਰਾਂ ਕੋਲ ਮੈਂ ਬੈਠਦਾ ਦਸ ਮਿੰਟ, ਫਿਰ ਇਹਨਾਂ ਨੂੰ ਬੰਦ ਕਰਦਾ ਤੇ ਅਗਲਾ ਬਲੌਗ ਤਿਆਰ ਕਰਾਂਗੇ ਹੁਣ ਇਹਦਾ ਕਲੀ ਵਾਲਾ, ਮਿੱਟੀ ਵਾਲਾ, ਕਿਉਂਕਿ ਹੁਣ ਆਪਣਾ ਹਾਲੇ ਕੰਮ ਖੜ ਗਿਆ। ਕਲੀ ਦੇਖਦੇ ਆ ਮਿਲਦੀ ਹੈ ਕਿ ਨਹੀਂ। ਤੇ ਚਲੋ ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਹੁਣ ਆਪਾਂ ਅਗਲੇ ਬਲੌਗ 'ਚ।